ਡਾਕਟਰ ਸਾਹਿਬ, ਜਿਹੜੀ ਗੱਲ ਮੈਂ ਹੁਣ ਤੁਹਾਡੇ ਤੋਂ ਪੁੱਛਣ ਲੱਗਿਆ ਹਾਂ, ਉਸ ਦਾ ਜਵਾਬ ਮੈਨੂੰ ਲੱਗਦਾ ਹੈ ਕਿ ਪੰਜਾਬੀ ਦੇ ਵਿੱਚ ਹੋਰ ਕੋਈ ਬੰਦਾ ਉਸ ਰੂਪ 'ਚ ਨਹੀਂ ਦੇ ਸਕਦਾ। ਉਹ ਮੈਂ ਜਿਹੜੀ ਗੱਲ ਪੁੱਛਣੀ ਚਾਹ ਰਿਹਾ ਹਾਂ ਕਿ ਇੱਕ ਗੁਰਦਾਸ ਮਾਨ ਦਾ ਬਹੁਤ ਪ੍ਰਸਿੱਧ ਗਾਣਾ ਹੈ ਕਿ ਕੀ ਬਣੂ ਦੁਨੀਆ ਦਾ ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ।
ਜਾਣੇ।
ਦੁਨੀਆ ਦਾ ਕੀ ਬਣੂ, ਖਾਸ ਕਰਕੇ ਜਦੋਂ ਅਸੀਂ ਇਹ ਕਹਿੰਦੇ ਹਾਂ ਕਿ ਸੈਕੰਡ ਵਰਲਡ ਵਾਰ ਬਾਰੇ ਬਾਅਦ ਸਾਨੂੰ ਇੱਕ ਵਾਰ ਲੱਗਿਆ ਕਿ ਹੁਣ ਲੜਾਈ ਨਹੀਂ ਲੱਗੂਗੀ, ਅਸੀਂ ਐਟਮ ਬੰਬ ਸਿੱਟ ਕੇ ਵੇਖ ਲਏ ਕਿ ਬਹੁਤ ਮਾਰੂ ਆ, ਬਹੁਤ ਇਹ ਬੁਰੀ ਗੱਲ। ਉਸ ਤੋਂ ਬਾਅਦ ਵੀ ਵੀਤਨਾਮ ਜੰਗ ਹੋਈ, ਉਸ ਤੋਂ ਬਾਅਦ ਕੋਰੀਆ ਦੀ ਜੰਗ ਹੋਈ, ਉਸ ਤੋਂ ਬਾਅਦ ਕੰਬੋਡੀਆ ਦੀ ਜੰਗ ਹੋਈ, ਉਸ ਤੋਂ ਬਾਅਦ ਜਿਹਨੂੰ ਕਹਿ ਸਕਦੇ ਹਾਂ ਕਿ ਅਫਗਾਨ ਦੀ ਜੰਗ ਹੋਈ, ਉਸ ਤੋਂ ਬਾਅਦ ਖਾੜੀ ਦੀ ਜੰਗ ਹੋਈ। ਅਸੀਂ ਕੁਝ ਸਿੱਖਿਆ ਨਹੀਂ। ਹੁਣ ਵੀ ਇਸ ਸਮੇਂ ਵੀ ਦੁਨੀਆ ਦੇ ਦੋ ਹਿੱਸਿਆਂ 'ਚ ਕਹਿ ਲਓ ਕਿ ਵੱਡੀ ਲੜਾਈ ਚੱਲ ਰਹੀ ਹੈ, ਯੂਕਰੇਨ ਦੀ ਤੇ ਰੂਸ ਦੀ। ਦੂਜੇ ਪਾਸੇ ਲੜਾਈ ਚੱਲ ਰਹੀ ਹੈਗੀ ਇਜ਼ਰਾਈਲ ਦੀ ਤੇ ਫਲਸਤੀਨ ਦੀ। ਮਨੁੱਖਤਾ ਸਿਆਣੀ ਨਹੀਂ ਹੋਈ। ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡਾ ਕੀ ਤਜਰਬਾ ਹੈ ਕਿ ਇਹ ਮਨੁੱਖਤਾ ਕਿੱਧਰ ਨੂੰ ਜਾ ਰਹੀ ਹੈ ਜੇ ਆਪਾਂ ਸਿਰਫ ਲੜਾਈ ਲੜਾਈ ਤੇ ਕੇਂਦਰਿਤ ਕਰੀਏ?
ਦੇਖੋ, ਮੇਰਾ ਹੁਣ ਪੱਕਾ ਜਿਹੜਾ ਹੈਗਾ ਮਤਲਬ ਧਾਰਨਾ ਜਿਹੜੀ ਤੇ ਧਾਰਨਾ ਤੋਂ ਜਗ੍ਹਾ ਦਾ ਸੰਕਲਪ ਹੀ ਬਣ ਗਿਆ ਵੀ ਜਿਹੜਾ ਸਰਮਾਏਦਾਰੀ ਜਿਹੜਾ ਨਾ ਇਹ ਇਹਦੇ ਚ ਮਨੁੱਖਤਾ ਲਈ ਕੋਈ ਥਾਂ ਨਹੀਂ ਹੈ। ਇਹ ਇਹ ਅਮਾਨਵੀਕਰਨ ਵਾਲਾ ਜਿਹੜਾ ਇਹਦੇ ਵਿੱਚ ਜਿਹੜਾ ਇਹ ਸੰਭਵ ਹੀ ਨਹੀਂ ਹੈ ਕਿ ਮਨੁੱਖੀ ਚੇਤਨਾ ਜਿਹੜੀ ਉਹ ਮਤਲਬ ਇਹ ਚੇਤਨਾ ਵਿਹੂਣਾ ਮਨੁੱਖ ਨੂੰ ਕਰ ਦਿੰਦੀ ਹੈ। ਜਿਹੜੀ ਇਸ ਕਰਕੇ ਜਿਹੜੀ ਇਹ ਮਨੁੱਖੀ ਚੇਤਨਾ ਹੀ ਹੈ ਜਿਹੜੀ ਉਹਨੂੰ ਮਤਲਬ ਇਸ ਤੁਸੀਂ ਕਹਿੰਦੇ ਕਿ ਜਿਹੜੇ ਵਿਨਾਸ਼ਕਾਰੀ ਯੁੱਧਾਂ ਤੋਂ ਬਚਾਉਣ ਵਾਲੀ ਜਿਹੜੀ ਚੀਜ਼, ਤਾਂ ਜਿਹੜਾ ਸਰਮਾਏਦਾਰੀ ਦੇ ਵਿੱਚ ਜਿਹੜੀ ਹੈ ਉਹ ਇਹਦੀ ਹਵਸ ਜਿਹੜੀ ਕਦੇ ਖਤਮ ਨਹੀਂ ਹੁੰਦੀ। ਤਾਂ ਇਸ ਕਰਕੇ ਹੁਣ ਮੂਲ ਕਾਰਨ ਜਿਹੜਾ ਹੈਗਾ ਜਿਹੜਾ ਯੁੱਧਾਂ ਦਾ ਇਹੀ ਹੈ ਕਿ ਉਹ ਆਪਣੀ ਜਿਹੜੀ ਮੰਡੀ ਦਾ ਨਿਰੰਤਰ ਜਿਹੜਾ ਪਸਾਰ ਕਰਨਾ ਚਾਹੁੰਦਾ।
ਨਹੀਂ, ਪਰ ਹੁਣ ਜਿੱਡਾ ਕਿ ਗਲੋਬ ਆ, ਇਹ ਤੋਂ ਵੱਧ ਨਹੀਂ ਸਕਦਾ, ਇਹਦੇ ਤੇ ਤਾਂ ਸਾਰੇ ਤੇ ਲਗਭਗ ਕਬਜ਼ਾ ਹੋਇਆ ਹੋਇਆ ਸਾਰੇ ਤੇ ਹੀ।
ਇਹੀ ਤਾਂ ਇਹੀ ਤਾਂ ਸਮੱਸਿਆ ਆ ਗਈ ਹੈ ਨਾ ਜੀ। ਨਹੀਂ ਨਾ, ਪਰ ਹੁਣ ਗੱਲ ਇਹ ਹੈ ਕਿ ਜਿਹੜੀ ਦੁਬਿਧਾ ਤੇ ਇਹੀ ਹੈ ਵੀ ਹੁਣ ਉਹ ਮਤਲਬ ਹੁਣ ਉਹ ਸੀਮਤ ਨੇ, ਮਤਲਬ ਕਿ ਅੱਗੋਂ ਪਸਾਰ ਸੀ, ਲੇਕਿਨ ਨਾ ਤਾਂ ਉਹਨਾਂ ਦੀ ਉਹ ਜਿਹੜੀ ਪ੍ਰਵਿਰਤੀ ਹੈ ਵੀ ਪਸਾਰ ਕਰਨ ਦੀ, ਉਹ ਉਹ ਚੇਤਨਾ ਤਾਂ ਹੋਣੀ ਨਹੀਂ।
ਹੂੰ ਹੂੰ
ਤਾਂ ਦੇਖੋ ਨਾ, ਚੇਤਨਾ ਦੇ ਵਿੱਚ ਚੇਤੰਨ ਹੋ ਜਾਣ ਵੀ ਨਹੀਂ ਹੁਣ ਸੰਭਵ ਨਹੀਂ ਹੈ, ਹਾਂਜੀ, ਫਿਰ ਤਾਂ ਝਗੜਾ ਮੁੱਕ ਜਾਏ।
ਹੂੰ ਜਿਹਨੂੰ ਕਹਿ ਦਿੰਦੇ ਆ ਕਿ ਅਸੀਂ ਇੱਕ ਸਹਿਜ ਜਾਂ ਸਸਟੇਨੇਬਲ ਡਿਵੈਲਪਮੈਂਟ ਜਾਂ ਕਹਿ ਲਓ ਕਿ ਸਸਟੇਨੇਬਲ ਲਾਈਫ ਮਾਡਲ ਜੇ ਅਸੀਂ ਅਪਣਾ ਸਕੀਏ।
ਹਾਂਜੀ ਹਾਂਜੀ ਤਾਂ ਇਸ ਇਹ ਗੱਲ ਚੇਤੰਨ ਮਨੁੱਖ ਜਿਹੜਾ ਉਹੀ ਸਮਝ ਸਕਦਾ ਹੈ ਵੀ ਹੁਣ ਵੀ ਚਲੋ ਇਹ ਹੁਣ ਜਿੰਨਾ ਕੁ ਸਾਡਾ ਸੀਗਾ, ਜਿੰਨਾ ਸਕੋਪ ਸੀਗਾ ਜਾਂ ਜਿੰਨਾ ਸਾਡੇ ਸੰਭਵ ਮਤਲਬ ਪੋਟੈਂਸ਼ੀਅਲ ਸੀਗਾ, ਸਮਰੱਥਾ ਸੀਗੀ, ਉਹ ਰੀਚ ਹੋ ਚੁੱਕੀ, ਉਹ ਮਤਲਬ ਹਾਸਲ ਕਰ ਲਏ।
ਹੂੰ
ਤਾਂ ਇਹ ਇਹ ਜਿਹੜੀ ਚੀਜ਼ ਹੈ, ਇਹ ਜਿਹੜੀ ਚੀਜ਼ ਹੈ, ਇਹ ਮਤਲਬ ਮਨੁੱਖ ਦੇ ਵਿੱਚ ਜਿਹੜੀ ਸਹਿਜ ਆਉਣੀ ਕਿ ਜੋ ਮੈਂ ਜਿੰਨਾ ਸੰਭਵ ਹੈ ਉਹ ਕਰ ਲਿਆ, ਇਹ ਇਹ ਮਤਲਬ ਸਰਮਾਏਦਾਰੀ ਦੇ ਵਿੱਚ ਆ ਹੀ ਨਹੀਂ ਸਕਦੀ।
ਹੂੰ
ਇਹ ਮਨੁੱਖ ਨਾ ਮਨੁੱਖ ਚ ਆ ਸਕਦੀ ਹੈ ਜਾਂ ਉਹਨਾਂ ਦੇ ਜਿਹੜੀ ਜੋ ਸੰਸਥਾਵਾਂ ਨੇ, ਜੋ ਵਿਵਸਥਾ ਜਾਂ ਉਹਦੇ ਵਿੱਚ ਜਿਹੜਾ ਇਹ ਸੰਕਲਪ ਹੈ ਨਾ ਕਿ ਚਲੋ ਹੁਣ ਮੈਂ ਜੋ ਕਰਨਾ ਸੀ ਕਰ ਲਿਆ, ਸਹਿਜ ਉਹਦੇ ਵਿੱਚ ਆ ਹੀ ਨਹੀਂ ਸਕਦੀ। ਉਹ ਤਾਂ ਹਮ ਨਿਰੰਤਰ ਜਿਹੜਾ ਪਸਾਰ ਤੇ ਖੜਾ ਹੈ।
ਇੱਕ ਨਾ ਜੀ ਆਧੁਨਿਕਤਾ ਦੇ ਨਾਲ ਗੱਲ ਜੁੜੀ ਕਿ ਜਦੋਂ ਮਾਡਰਨਿਟੀ ਆਈ, ਉਹਨੇ ਮਨੁੱਖ ਨਾਲ ਕੁਝ ਵਾਅਦੇ ਕੀਤੇ ਕਿ ਮੈਂ ਤੈਨੂੰ ਮੁਕਤੀ ਦਿਆਂਗਾ, ਤੈਨੂੰ ਮੈਂ ਸ਼ਾਂਤੀ ਦਿਆਂਗਾ, ਮੈਂ ਤੈਨੂੰ ਜਿਹਨੂੰ ਕਹਿ ਸਕਦੇ ਹਾਂ ਕਿ ਦੁੱਖਾਂ ਤੋਂ ਛੁਟਕਾਰਾ ਦਿਆਂਗਾ।
ਹਾਂਜੀ
ਦੁੱਖਾਂ ਦਾ ਇੱਕ ਪਸਾਰ ਤਾਂ ਹੈਗਾ ਮਨ ਦਾ ਪਸਾਰ, ਇੱਕ ਦੁੱਖਾਂ ਦਾ ਪਸਾਰ ਆ ਜਿਹੜਾ ਸਰੀਰ ਦਾ ਪਸਾਰ ਆ।
ਹਾਂਜੀ ਹਾਂਜੀ।
ਉਹਦੇ 'ਚ ਡਾਕਟਰੀ ਮਾ ਕੇ ਬਹੁਤ ਵੱਡਾ, ਡਾਕਟਰੀ ਵਿਗਿਆਨ ਦਾ ਬਹੁਤ ਵੱਡਾ ਯੋਗਦਾਨ ਆ। ਤੁਸੀਂ ਕਿਉਂਕਿ ਇਸ ਖੇਤਰ ਨਾਲ ਜੁੜੇ ਰਹੇ, ਇਸ ਕਰਕੇ ਮੈਂ ਸਮਝਦਾ ਕਿ ਇਹਦੇ ਉੱਤੇ ਤੁਸੀਂ ਜ਼ਰੂਰ ਰੌਸ਼ਨੀ ਪਾਓ। ਵੱਡੀ ਗੱਲ ਇਹ ਕਿ ਸਾਨੂੰ ਇਹ ਲੱਗਦਾ ਕਿ ਜਦੋਂ ਅਸੀਂ ਮਲੇਰੀਏ ਤੇ ਕਾਬੂ ਪਾ ਲਿਆ ਜਾਂ ਅਸੀਂ ਚੇਚਕ ਤੇ ਕਾਬੂ ਪਾ ਲਿਆ, ਤੇ ਸਾਨੂੰ ਲੱਗਿਆ ਪੋਲੀਓ ਤੇ ਅੰਸ਼ਕ ਰੂਪ ਦੇ ਵਿੱਚ ਕਾਬੂ ਪਾ ਲਿਆ, ਸਾਨੂੰ ਲੱਗਿਆ ਕਿ ਹੁਣ ਕੋਈ ਸਮੱਸਿਆ ਨਹੀਂ। ਪਰ ਏਡਜ਼ ਆਈ, ਕੈਂਸਰ ਹਜੇ ਤੱਕ ਸਾਡੇ ਤੋਂ ਉਸ ਤਰ੍ਹਾਂ ਟਰੀਟ ਨਹੀਂ ਹੁੰਦਾ ਕਿ ਜਿਸ ਤਰ੍ਹਾਂ ਟਰੀਟ ਹੋਣਾ ਚਾਹੀਦਾ। ਪਿਛਲੇ ਤੋਂ ਕੁਝ ਸਾਲਾਂ ਪਹਿਲਾਂ ਦੇ ਵਿੱਚ, ਯਾਨੀ ਕਿ ਤੁਹਾਨੂੰ ਪਤਾ ਹੀ ਆ ਕਿ ਕਰੋਨਾ ਨੇ ਕਿਸ ਤਰ੍ਹਾਂ ਮੈਂ ਕਿ ਇੱਕ ਇੱਕ ਵਾਰੀ ਡਾਕਟਰੀ ਵਿਗਿਆਨ ਆ ਜਿਹੜਾ ਉਹ ਬੇਬਸ ਕਰ ਦਿੱਤਾ ਤੇ ਉਹ ਵੀ ਕਹਿਣ ਲੱਗ ਪਏ ਕਿ ਕੁਦਰਤ ਹੀ ਇਹਦੇ ਤੇ ਕਾਬੂ ਪਾ ਸਕੂਗੀ। ਇੰਨਾ ਲੰਮਾ ਸਮਾਂ ਤੁਹਾਨੂੰ ਇੰਡੀਅਨ ਸਿਸਟਮ ਦਾ ਵੀ ਅਨੁਭਵ ਆ, ਵੈਸਟਰਨ ਸਿਸਟਮ ਦਾ ਵੀ ਅਨੁਭਵ ਆ, ਖੁਦ ਤੁਸੀਂ ਜਿਹਨੂੰ ਕਹਿੰਦੇ ਆ ਕਿ ਬਈ ਸਰਜਨ ਰਹੇ ਆ, ਲੇਜ਼ਰ ਸਰਜਨ ਰਹੇ ਆ, ਤੁਹਾਡਾ ਅੱਜ ਕੀ ਬਣਦਾ ਹੈਗਾ ਕਿ ਮਨੁੱਖ ਇੱਕ ਤੇ ਇਹ ਕਿ ਕੀ ਇਹ ਸਰੀਰਕ ਦੁੱਖਾਂ ਤੋਂ ਇੱਕ ਦਿਨ ਛੁਟਕਾਰਾ ਪਾ ਲੇਗਾ ਜਾਂ ਇਹ ਉਹਦੀ ਅਮਰ ਫਲ ਦੀ ਪ੍ਰਾਪਤੀ ਆ ਜਿਹੜੀ ਉਹ ਕਦੇ ਹੋਣੀ ਨਹੀਂ?
ਦੇਖੋ ਜੀ, ਇਹ ਇਸ ਸਿਸਟਮ ਦੇ ਵਿੱਚ ਜਿਹੜਾ
ਹੂੰ
ਇਹ ਅਧੂਰਾਪਣ ਜਿਹੜਾ ਹਮੇਸ਼ਾ ਰਹੇਗਾ, ਕਿਉਂਕਿ ਜਿਹੜੀ ਜਰਨੀ ਹੈ ਨਾ ਬੰਦਾ, ਜਿਹੜਾ ਸਫ਼ਰ ਹੈ ਮਨੁੱਖ ਦਾ, ਮਨੁੱਖ ਦਾ ਜਿਹੜਾ ਸਫ਼ਰ ਹੈ ਉਹ ਬਾਕੀਆਂ ਨਾਲੋਂ ਵੱਖਰਾ ਹੈ।
ਹੂੰ ਹੂੰ ਹੂੰ
ਕਿ ਬਾਕੀ ਇਹੀ ਤਾਂ ਇੱਕ ਮਤਲਬ ਜਿਹੜੀ ਚੀਜ਼ ਹੈ ਜਿਹੜੀ ਮਾਡਰਨਿਟੀ ਜਾਂ ਸਾਇੰਸ ਉਹ ਨਹੀਂ ਸਮਝ ਸਕੀ ਕਿ ਜਿਹੜੀ ਚੀਜ਼ ਗੁਰੂ ਗ੍ਰੰਥ ਸਾਹਿਬ ਜਾਂ ਗੁਰਬਾਣੀ ਦੇ ਵਿੱਚ ਜਿਹੜੀ ਚੀਜ਼ ਹੈ ਕਿ ਜਿਹੜੀ ਮਨੁੱਖ ਜਿਹੜਾ ਹੈਗਾ ਬਾਕੀ ਲਾਈਫ ਫਾਰਮ ਨਾਲੋਂ ਚੁਰਾਸੀ ਲੱਖ ਜੋਨਾਂ ਨਾਲੋਂ ਵੱਖਰਾ ਹੈ।
ਹੂੰ ਹੂੰ
ਗੁਰਬਾਣੀ ਕਹਿੰਦੇ ਅਵਰ ਜੋਨ ਤੇਰੇ ਪਨਹਾਰੀ ਇਸ ਧਰਤੀ ਤੇ ਤੇਰੀ ਸਿੱਕਦਾ।
ਹੂੰ
ਕਿ ਜਿਹੜੀ ਸਾਇੰਸ ਜਾਂ ਮਾਡਰਨਿਟੀ ਹੈ ਉਹ ਮਤਲਬ ਸਾਡੀ ਜਿਹੜੀ ਹੋਂਦ ਹੈ ਉਹਨੂੰ ਬਾਇਓਲੋਜੀਕਲ ਹੀ ਮੁੱਖ ਤੌਰ ਤੇ ਸਮਝ ਰਹੀ ਹੈ।
ਹੂੰ ਹੂੰ
ਲੇਕਿਨ ਮਨੁੱਖ ਦੇ ਜਿਹੜੀ ਗੁਰਬਾਣੀ ਕਹਿੰਦੇ ਕਿ ਜਿਹੜੀ ਬਾਕੀ ਲਾਈਫ ਫਾਰਮ ਨਾਲੋਂ ਜਿੰਨੀਆਂ ਵੀ ਨੇ ਚੁਰਾਸੀ ਲੱਖ ਜਿਹੜੀਆਂ, ਉਹਦੇ ਨਾਲ ਵੱਖਰਾ ਹੈ ਮਨੁੱਖ, ਕਿ ਉਹਦੀ ਜਿਹੜੀ ਜਿਹੜੀ ਹੋਂਦ ਦਾ ਮੂਲ ਤੱਤ ਜਿਹੜਾ ਹੈ ਉਹ ਜੈਵਿਕ ਜਾਂ ਮਤਲਬ ਸਰੀਰਕ ਨਹੀਂ, ਉਹਦਾ ਮਤਲਬ ਚੇਤਨਾ ਜਿਹੜੀ ਉਹ ਮੁੱਖ ਤੱਤ ਹੈ।
ਹੂੰ ਹੂੰ
ਮਨ ਤੋਂ ਜੋ ਸਰੂਪ ਹੈ ਆਪਣਾ ਮੂਲ ਪਛਾਣ। ਇਹ ਇਹੀ ਇੱਕ ਜਿਹੜੀ ਸਮੱਸਿਆ ਹੈ ਕਿ ਜਿੰਨਾ ਚਿਰ ਜਿਹੜੀ ਜਿੰਨੇ ਵੀ ਤੁਸੀਂ ਜਿਵੇਂ ਕਿਹਾ ਕਿ ਇਹਨਾਂ ਨੇ ਮਤਲਬ ਜਿੱਦਾਂ ਮਨੁੱਖ ਦੀਆਂ ਸਮੱਸਿਆਵਾਂ ਨੂੰ ਵੀ ਮੁੱਖ ਤੌਰ ਤੇ ਜਿੱਦਾਂ ਬਾਇਓਲੋਜੀਕਲੀ ਸਮਝਿਆ, ਜੈਵਿਕ ਹੀ ਸਮਝਿਆ, ਜੋ ਮਤਲਬ ਦੂਜੀਆਂ ਸਪੀਸੀਜ਼ ਨੂੰ ਆਉਂਦੀਆਂ ਹੈਗੀਆਂ, ਤਾਂ ਸਾਇੰਸ ਹੈ ਕਿ ਚਲੋ ਇਹ ਇਹ ਬਿਮਾਰੀਆਂ ਨੇ ਇਹਨਾਂ ਦਾ, ਲੇਕਿਨ ਉਹਦੇ ਚ ਅਸੀਂ ਨਾਕਾਮ ਹੋਏ ਕਿ ਨਹੀਂ, ਉਹ ਜਿਹੜੀਆਂ ਬਿਮਾਰੀਆਂ ਇਨਫੈਕਸ਼ੀਅਸ ਡਿਜ਼ੀਜ਼ ਤੇ ਤੁਸੀਂ ਜੇ ਉਹਨਾਂ ਦਾ ਤਾਂ ਚਲੋ ਕਾਫੀ ਹੱਦ ਤੱਕ ਕਾਬੂ ਪਾ ਲਿਆ, ਪਰ ਹੁਣ ਮਤਲਬ ਹੋਰ ਬਿਮਾਰੀਆਂ ਆ ਗਈਆਂ, ਮਤਲਬ ਜਿਹੜੀਆਂ ਜਿੱਦਾਂ ਕੈਂਸਰ ਹੈ ਜਾਂ ਹੋਰ, ਤਾਂ ਇਹ ਸਗੋਂ ਇਨਫੈਕਸ਼ੀਅਸ ਵੀ ਜਿਹੜੀਆਂ ਡਿਜ਼ੀਜ਼ ਉਹਦੇ ਤੇ ਕਾਬੂ ਨਹੀਂ ਪਾਇਆ ਜਾ ਸਕਿਆ, ਕਿਉਂਕਿ ਅਸੀਂ ਜਿਹੜੀਆਂ ਉਦੋਂ ਮੁੱਖ ਤੌਰ ਤੇ ਬੈਕਟੀਰੀਅਲ ਸੀਗੀਆਂ, ਅਸੀਂ ਬੈਕਟੀਰੀਅਲ ਨੂੰ ਉਹਦਾ ਉਹਦਾ ਲੱਭ ਲਿਆ, ਐਂਟੀਬਾਇਓਟਿਕ ਲੈ ਲਿਆ ਦੂਜਾ, ਲੇਕਿਨ ਉਹ ਤੋਂ ਉਹਦੀ ਥਾਂ ਵਾਇਰਸ ਆ ਗਏ, ਕੋਈ ਵਾਇਰਸ ਦੇ ਖਿਲਾਫ ਕੋਈ ਐਂਟੀਬਾਇਓਟਿਕ ਨਹੀਂ ਕੰਮ ਕਰ ਰਿਹਾ। ਤਾਂ ਮਤਲਬ ਇਹ ਹੈਗਾ ਕਿ ਜਿਹੜੀ ਹੁਣ ਜਿੰਨਾ ਚਿਰ ਅਸੀਂ ਮਨੁੱਖ ਦੀ ਜਿਹੜੀ ਹੋਂਦ ਹੈ, ਮਨੁੱਖ ਦੀ ਇਹ ਨਹੀਂ ਮੰਨਦੇ ਕਿ ਮਨੁੱਖ ਜਿਹੜਾ ਹੈਗਾ ਉਹ ਬਾਕੀ ਜਿਹੜੀਆਂ ਲਾਈਫ ਫਾਰਮ ਨਾਲੋਂ, ਬਾਕੀ ਜਿਹੜੀਆਂ ਜ਼ੋਨਾਂ ਨਾਲੋਂ ਵੱਖਰਾ ਹੈਗਾ, ਉਹਦੀ ਜਿਹੜੀ ਮਨੁੱਖ ਦੀ ਜਿਹੜੀ ਹੈ ਹੋਂਦ ਦਾ ਜਿਹੜਾ ਮੁੱਖ ਮਤਲਬ ਤੱਤਸਾਰ ਜਿਹੜਾ ਹੈਗਾ ਉਹ ਚੇਤਨਾ ਹੈ, ਮਨੁੱਖੀ ਚੇਤਨਾ। ਤਾਂ ਓਨਾ ਚਿਰ ਜਿਹੜਾ ਹੈਗਾ ਮਨੁੱਖ ਦੀਆਂ ਸਮੱਸਿਆਵਾਂ ਦਾ ਹੱਲ ਨਹੀਂ ਹੁੰਦਾ ਜਿੰਨਾ
ਇੱਕ ਇਹ ਵੀ ਨਾ ਜਿਵੇਂ ਸਮੱਸਿਆ ਹੈ ਕਿ ਵੀ ਮਨੁੱਖ ਨੂੰ ਇਹ ਲੱਗਦਾ ਸੀ ਕਿ ਵੀ ਮੈਂ ਜਿਵੇਂ ਇੱਕ ਵੱਡੀ ਛਾਲ ਵੱਜੀ ਜਿਹਨੂੰ ਕਹਿੰਦੇ ਆ ਕਿ ਵੀ ਚੰਦ ਤੇ ਪੈਰ ਧਰ ਲਿਆ। ਅਸੀਂ ਪੁਰਾਣੀਆਂ ਜਿਹੜੀਆਂ ਮਿੱਥਾਂ ਕਹਾਣੀਆਂ ਸੀ ਕਿ ਚੰਦ ਤੇ ਬੈਠੀ ਬੁੱਢੀ ਮਾਈ ਆ ਜਾਂ ਚੰਦ ਤੇ ਬੈਠੀ ਚਰਖਾ ਕੱਤਦੀ ਆ, ਉਹ ਸਾਰੀਆਂ ਅਸੀਂ ਮਿੱਥਾਂ ਬਰਸਤ ਕਰਤੀਆਂ, ਤੋੜ ਭੰਨ ਦਿੱਤੀਆਂ ਕਿ ਨਹੀਂ, ਇਹ ਇੱਕ ਟੁਕੜਾ ਹੀ ਆ ਤੇ ਅਸੀਂ ਉੱਥੇ ਪੈਰ ਧਰ ਲਿਆ। ਉਸ ਤੋਂ ਬਾਅਦ ਇਹ ਹੋ ਗਿਆ ਕਿ ਇਹ ਸੰਸਾਰ ਨੂੰ ਅਸੀਂ ਜਲਦੀ ਜਾਣ ਲਾਂਗੇ, ਪਰ ਸਾਡੀ ਸਥਿਤੀ ਇਹ ਹੈ ਕਿ ਉਸ ਤੋਂ ਬਾਅਦ ਅਸੀਂ ਚੰਦ ਤੇ ਵੀ ਨਹੀਂ ਜਾ ਸਕੇ। ਇੱਕ ਵਾਰ ਗਏ ਆ ਜਾਂ ਨਹੀਂ ਗਏ ਉਹਦੇ ਬਾਰੇ ਕੰਟਰੋਵਰਸੀ ਆ ਬਹੁਤ ਸਾਰੀ, ਚਲੋ ਉਸ ਨੂੰ ਛੱਡ ਕੇ ਆਪਾਂ ਗਏ ਸਮਝ ਲਈਏ। ਮੰਗਲ ਤੇ ਹਜੇ ਜਾਣ ਦੀ ਕੋਈ ਸੰਭਾਵਨਾ ਨਹੀਂ ਬਣ ਰਹੀ। ਸਪੇਸ ਸਟੇਸ਼ਨ ਦੇ ਉੱਤੇ ਸੁਨੀਤਾ ਵਿਲੀਅਮਸ ਹੁਣ ਫਸ ਗਈ ਹੈਗੀ ਆ, ਪਤਾ ਨਹੀਂ ਉਹ ਪੱਚੀ ਚ ਆਊਗੀ ਜਾਂ ਉਹ ਉੱਥੇ ਵਿਚਾਰੀ ਟੰਗੀ ਰਹੂਗੀ। ਕੀ ਜਿਹੜੀ ਸਾਇੰਸ ਹੈਗੀ ਆ ਉਹ ਉਹ ਉਹਦੀਆਂ ਜਿਹੜੀਆਂ ਹੱਦਾਂ ਉਹ ਮਨੁੱਖੀ ਅਸਮਰਥਾ ਦੀਆਂ ਹੱਦਾਂ ਸਦਾ ਹੀ ਰਹਿਣਗੀਆਂ ਜਾਂ ਇੱਕ ਦਿਨ ਬੰਦਾ ਇਹਨਾਂ ਤੇ ਕਾਬੂ ਪਾ ਲੂਗਾ? ਕੀ ਲੱਗਦਾ?
ਦੇਖੋ, ਗੱਲ ਇਹ ਹੈ ਕਿ ਜਿਹੜਾ ਅਸੀਂ ਸਾਇੰਸ ਔਰ ਸਪਿਰਚੁਅਲਿਟੀ ਦੇ ਵਿੱਚ ਜਿਹੜਾ ਇੱਕ ਟਕਰਾਅ ਜਿਹਾ ਬਣਾ ਦਿੱਤਾ ਹੈ ਕਿ ਅਸਲ ਦੇ ਵਿੱਚ ਜਿਹੜਾ ਸਾਇੰਸ ਹੈ ਤੇ ਸਪਿਰਚੁਅਲਿਟੀ, ਉਹਨਾਂ ਦੀਆਂ ਸੀਮਾਵਾਂ ਹੀ ਵੱਖਰੀਆਂ ਵੱਖਰੀਆਂ।
ਹੂੰ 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 ਹੂੰ
ਸਾਇੰਸ ਜਿਹੜੀ ਹੈ ਉਹ ਮਤਲਬ ਜਿਹੜਾ ਅਸੀਂ ਇੰਦਰੀਆਂ ਰਾਹੀਂ ਜੋ ਗਿਆਨ ਜਿਹੜਾ ਅਸੀਂ ਲੈ ਸਕਦੇ ਹਾਂ ਉਹ ਉੱਥੇ ਤੱਕ ਸੀਮਿਤ ਹੈਗੀ ਹੈ।
ਲੇਕਿਨ ਗਿਆਨ ਜਿਹੜਾ ਉਹਦੀ ਸੀਮਾ ਸਿਰਫ ਇੰਦਰਿਆਵੀ ਗਿਆਨ ਨਹੀਂ ਹੈ, ਗਿਆਨ ਉਸ ਤੋਂ ਅੱਗੇ ਲੰਘ ਜਾਂਦਾ ਹੈ।
ਹੂੰ
ਤਾਂ ਹੁਣ ਇਹ ਇੱਕ ਬੜੀ ਵੱਡਾ ਦੁਖਾਂਤ ਰਿਹਾ ਕਿ ਅਸੀਂ ਜਿਹੜਾ ਹੈਗਾ ਉਸ ਮਤਲਬ ਸਾਇੰਸ ਦੇ ਵਿੱਚ ਜਿਹੜਾ ਜਿਹੜੀ ਆਪਾਂ ਦੇਖਿਆ ਜਦੋਂ ਮਾਡਰਨਿਟੀ, ਜਦੋਂ ਯੁੱਗ ਜਦੋਂ ਜਾਂ ਆਪਾਂ ਮਤਲਬ ਪਹਿਲਾਂ ਪਹਿਲਾਂ ਐਬਸੋਲੂਟਿਜ਼ਮ ਜਿਹੜਾ ਵੀ ਅਸੀਂ ਸਭ ਕੁਝ ਸਮਝ ਲਿਆ, ਅਸੀਂ ਸਭ ਕੁਝ ਅਸੀਂ ਲਾ ਜਿਹੜੇ ਨੇ ਮਤਲਬ ਜਿਹੜੇ ਹਰ ਇੱਕ ਚੀਜ਼ ਅਸੀਂ ਜੇ ਪਹਿਲਾਂ ਤੁਸੀਂ ਦੇਖੋ ਨਾ, ਜੋ ਪਹਿਲਾਂ ਸਾਇੰਸ ਹੈ ਤਾਂ ਫਿਜ਼ਿਕਸ ਦੇ ਲਾ ਜਾਂ ਜਿਹੜੇ ਵੀ ਲਾ ਅਸੀਂ ਉਹਨਾਂ ਨੂੰ ਐਬਸੋਲੂਟ ਸਮਝਦੇ ਸੀਗੇ।
ਹੂੰ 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 ਹੂੰ
ਲੇਕਿਨ ਖੁਦ ਸਾਇੰਸ ਨੂੰ ਸਮਝਿਆ ਕਿ ਨਹੀਂ, ਜਦੋਂ ਆਇਨਸਟਾਈਨ ਆਇਆ ਤੇ ਉਹਨੇ ਕਿਹਾ ਨਹੀਂ, ਇਹ ਐਬਸੋਲੂਟਿਜ਼ਮ ਗਲਤ ਹੈ ਜਿਹੜਾ ਕਿ ਮਤਲਬ ਜਿਹੜੀ ਹਾਂ ਮਤਲਬ ਰਿਲੇਟਿਵਿਜ਼ਮ ਜਿਹੜਾ ਹਾਂਜੀ ਜਿਹੜੀ ਵੀ ਚੀਜ਼ ਆਪਾਂ ਸਮਝਦੇ ਐਬਸੋਲੂਟ ਹੈ, ਲਾ ਵੀ ਮਾਸ ਜਿਹੜਾ ਇਹ ਇੱਕ ਇੱਕ ਹਾਂ ਹਾਂ destruct law of conservation of mass ਜਿਹੜਾ ਸੀ, ਤੇ ਉਹ ਮਤਲਬ ਉਹ ਵੀ ਆਇਨਸਟਾਈਨ ਨੇ ਕਿਹਾ ਕਿ ਇਹ ਵੀ ਨਹੀਂ ਠੀਕ ਕਿ ਜਿਹੜਾ ਮਾਸ ਹੈ ਇਹ ਐਨਰਜੀ ਚ ਟਰਾਂਸਫਾਰਮ ਹੋ ਸਕਦਾ।
ਹੂੰ ਥਿਊਰੀ ਆਫ ਰਿਲੇਟਿਵਿਟੀ ਆਈ ਤੇ ਵੀ ਹਾਂ, ਕ- ਇੱਕ ਦੂਸਰੇ ਦੇ ਡਿਸਟਰਕਟ ਨਹੀਂ ਹੋ ਸਕਦਾ, ਹੂੰ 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 ਕਨਵਰਟ ਹੋ ਸਕਦਾ।
ਤੋ ਇਹ ਇੱਕ ਮਤਲਬ ਬਹੁਤ ਵੱਡਾ ਸਟੈਪ ਸੀਗਾ ਕਿ ਜਿਹੜਾ ਮਤਲਬ ਆਇਨਸਟਾਈਨ ਨੇ ਜਿਹੜਾ ਨਾ ਜਿਹੜਾ ਉਹ ਜਮੂਦ ਜਿਹੜਾ ਸੀ ਜਿਹੜਾ ਕਿ ਜਿਹੜਾ ਉਹ ਕਿ ਇਹ ਸਾਇੰਸ ਦੇ ਨਾਲ ਅਸੀਂ ਸਾਰਾ ਕੁਝ ਅਸੀਂ ਜਾਣ ਲੈਂਦੇ ਹਾਂ, ਜਿਹੜਾ ਉਸ ਚੀਜ਼ ਨੂੰ ਉਹਨੇ ਮਤਲਬ ਜਿਹੜਾ ਹੈਗਾ ਜੋ ਜਾਂ ਜਾਣ ਉਹਨੇ ਸਮਝਿਆ ਜਾਣ ਲਿਆ ਵੀ ਇੱਥੇ ਤੱਕ ਆ ਗਏ ਸੀ।
ਹੂੰ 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 ਹੂੰ
ਤਾਂ ਉਹਦੇ ਨਾਲ ਜਿਹੜਾ ਨਾ ਕਿ ਆਇਨਸਟਾਈਨ ਦਾ ਬੜਾ ਵੱਡਾ ਜਿਹੜਾ ਰੋਲ ਹੈ ਕਿ ਇਹ ਜਿਹੜੀ ਰਿਲੇਟਿਵਿਟੀ ਜਿਹੜਾ
ਹੂੰ। ਹੁਣ ਤੁਹਾਨੂੰ ਕੀ ਲੱਗਦਾ ਹੈਗਾ ਕਿ ਬਈ ਇਹ ਅਹ, ਜਿਸ ਤਰ੍ਹਾਂ ਬਈ ਧਰਤੀ ਸੀਮਤ ਆ, ਬਾਹਰ ਹਜੇ ਸਾਡੇ ਕੋਲੇ ਕੋਈ ਗ੍ਰਹਿ ਵਸਣ ਨੂੰ ਹੈ ਨਹੀਂ, ਅਹ, ਹਾਲ ਦੀ ਘੜੀ ਇਹ ਹੈ ਕਿ ਵੀ ਮਨੁੱਖੀ ਜ਼ਿੰਦਗੀ ਐਵੇਂ ਚੱਲਦੀ ਰਹੇਗੀ।
ਹਾਂਜੀ
ਅਹ, ਤੁਸੀਂ ਫਿਲਾਸਫੀਕਲ ਲੈਵਲ ਤੇ, ਕਿਉਂਕਿ ਆਪਾਂ ਪੋਲੀਟੀਕਲ ਸਵਾਲ ਬਾਅਦ ਚ ਕਰਾਂਗੇ, ਫਿਲਾਸਫੀਕਲ ਲੈਵਲ ਤੇ ਤੁਹਾਨੂੰ ਕੀ ਲੱਗਦਾ ਹੈਗਾ ਕਿ ਮਨੁੱਖਤਾ ਦਾ ਭਵਿੱਖ ਅਹ, ਜਿਵੇਂ ਜਿੰਨੀ ਆਬਾਦੀ ਵੱਧਦੀ ਜਾਂਦੀ ਹੈਗੀ ਹੈ ਕਿ ਵੱਡੀ ਪੱਧਰ ਤੇ ਆਬਾਦੀ ਵੱਧਦੀ ਜਾਂਦੀ ਹੈ, ਕੀ ਸਭ ਨੂੰ ਅਹ, ਖਾਣਾ ਮਿਲ ਜੇਗਾ?
ਹਾਂਜੀ
ਇੱਕ ਤੇ ਇਹ ਕਿ ਵੀ ਇੱਕ ਦਿਨ ਸੂਰਜ ਨੇ ਖਤਮ ਹੋਣਾ, ਸੂਰਜ ਵੱਡਾ ਹੋ ਜਾਊਗਾ, ਧਰਤੀ ਨੂੰ ਨਿਗਲ ਜਾਊਗਾ, ਜਾਂ ਕੋਈ ਮੀਟਰੋਇਡ ਜਾਂ ਕੋਈ ਹੋਰ ਗ੍ਰਹਿ ਧਰਤੀ ਨੂੰ ਖਿੱਚ ਲੇ, ਇਹ ਹੋਣੀ ਤਾਂ ਸਾਡੇ ਵੱਸ 'ਚ ਨਹੀਂ। ਜਿਹੜੀ ਇਸ ਧਰਤੀ ਤੇ ਰਹਿੰਦਿਆਂ ਸਾਡੇ ਵੱਸ 'ਚ ਆ ਕਿ ਐਨਵਾਇਰਮੈਂਟਲ ਡਿਸਟਰਕਸ਼ਨ ਜਿੰਨੀ ਵੱਡੀ ਪੱਧਰ ਤੇ ਹੋ ਰਹੀ ਆ, ਵਾਤਾਵਰਨ 'ਚ ਵਿਗਾੜ ਜਿੰਨੀ ਵੱਡੀ ਪੱਧਰ ਤੇ ਪੈ ਰਿਹਾ, ਤੁਹਾਨੂੰ ਇਹਦਾ ਕੀ ਲੱਗਦਾ ਹੈਗਾ ਕਿ ਇਹਦਾ ਹੱਲ ਅਹ, ਕੌਣ ਕਰ ਸਕਦਾ, ਕਿਵੇਂ ਕਰ ਸਕਦਾ, ਹੋ ਵੀ ਸਕਦਾ ਕਿ ਨਹੀਂ ਹੋ ਸਕਦਾ?
ਦੇਖੋ ਜੀ, ਕੋਈ ਦੁਨੀਆ ਦੀ ਮੇਰਾ ਇਹ ਮੰਨਣਾ ਕਿ ਕੋਈ ਵੀ ਸਮੱਸਿਆ ਐਸੀ ਨਹੀਂ ਜਿਹਦਾ ਹੱਲ ਨਹੀਂ ਹੋ ਸਕਦਾ।
ਹੂੰ ਹੂੰ ਹੂੰ
ਤਾਂ ਹੱਲ ਤਾਂ ਹੈ, ਹੱਲ, ਲੇਕਿਨ ਮੇਰਾ ਇਹ ਮੰਨਣਾ ਹੈ ਕਿ ਜੈਸੇ ਸਾਨੂੰ ਇਹ ਕਿਤੇ ਤੋਂ ਪਹਿਲਾਂ ਮੂਲ ਸਮੱਸਿਆ ਨੂੰ ਸਮਝਣ ਦਾ ਜਿਹੜਾ ਯਤਨ ਕਰਨਾ ਚਾਹੀਦਾ ਵੀ ਜਿੱਥੇ ਤੁਸੀਂ ਅੱਜ ਜਿੱਥੇ ਮਨੁੱਖ ਪਹੁੰਚਿਆ ਉਹਦਾ ਕਾਰਨ ਕੀ ਹੈ, ਜਿੰਨੇ ਸੰਕਟ ਪੈਦਾ ਹੋਏ ਨੇ।
ਹੂੰ ਹੂੰ
ਤਾਂ ਮੈਨੂੰ ਇਹ ਲੱਗਦਾ ਵੀ ਕਿਤੇ ਨਾ ਕਿਤੇ ਕਿ ਜਿਹੜਾ ਮਨੁੱਖ ਦੇ ਜਿਹੜੇ ਦੋ ਪੱਖ ਨੇ ਉਹਦੇ, ਇੱਕ ਉਹਦੀਆਂ ਮੂਲ ਪਰ ਪ੍ਰਵਿਰਤੀਆਂ ਜਿਹੜੀਆਂ ਜਿਹਨੂੰ ਆਪਾਂ ਬੇਸਿਕ ਇਨਸਟਿੰਕਟਸ ਕਹਿੰਦੇ, ਤੇ ਇੱਕ ਉਹਦਾ ਜਿਹੜਾ ਚੇਤਨਾ ਵਾਲਾ ਪੱਖ ਹੈ, ਐਨਲਾਈਟਨਮੈਂਟ।
ਹੂੰ
ਤਾਂ ਅਸੀਂ ਜਿਹੜਾ ਹੈਗਾ ਅੱਜ ਤੱਕ ਜਿਹੜਾ ਨਾ ਉਹਦਾ ਇਹੀ ਨੇ ਨਖੇੜਾ ਜਿਹੜਾ ਹੁਣ ਦਾ ਜਿਹੜਾ ਜੋ ਹੋ ਰਿਹਾ ਹੈ, ਇਹ ਅਸੀਂ ਮੂਲ ਪ੍ਰਵਿਰਤੀਆਂ ਨੂੰ ਹੀ ਜੀਵਨ ਸਮਝਿਆ ਹੋਇਆ ਹੈ।
ਹੂੰ
ਅਸੀਂ ਉਹਦੇ ਤੋਂ ਚੇਤਨਾ ਦਾ ਜਿਹੜਾ ਪੱਖ ਹੈ ਉਹਨੂੰ ਮਤਲਬ ਜਿਹੜਾ ਮਤਲਬ ਉਹਦੇ ਤੇ ਕਦੇ ਜ਼ੋਰ ਨਹੀਂ ਦਿੱਤਾ, ਨਾ ਇਹ ਕਿਹਾ ਕਿ ਇਹੀ। ਹੁਣ ਜਿੰਨਾ ਚਿਰ ਮਨੁੱਖ ਜਿਹੜਾ ਹੈਗਾ ਚੇਤਨ ਮਨੁੱਖ ਨਹੀਂ ਬਣਦਾ। ਹੁਣ ਇਹ ਦੇਖੋ ਗੁਰਬਾਣੀ ਦੇ ਵਿੱਚ ਤੇ ਆਪਾਂ ਪਹਿਲਾਂ ਇਸ ਮਤਲਬ ਮਾਰਕਸਵਾਦ ਦੀ ਇੱਕ ਜਿਹੜੀ ਸ਼ਾਨ ਜਿਹੜੀ ਦੇਖੀ ਹੈ ਕਿ ਮਤਲਬ ਗੁਰਬਾਣੀ ਵੀ ਇਹ ਕਹਿੰਦੀ ਕਿ ਮਨੁੱਖ ਦਾ ਜਿਹੜਾ ਹੈਗਾ ਅਲਟੀਮੇਟ ਜਿਹੜਾ ਉਹਦਾ ਜਿਹੜਾ ਉਹਦਾ ਅੰਤ ਆਖਰੀ ਜਿਹੜਾ ਉਹਦਾ ਜਾਂ ਕਹਿ ਲਓ ਜਾਂ ਜਦੋਂ ਜਾਂ ਉਹਦਾ ਜੀਵਨ ਦਾ ਜਿਹੜਾ ਮੰਤਵ ਦੇ ਬਾਰੇ, ਉਹ ਹੈ ਚੇਤਨ ਮਨੁੱਖ ਬਣ।
ਹੂੰ
ਤਾਂ ਮਾਰਕਸ ਵੀ ਇਹ ਕਹਿੰਦਾ ਕਿ ਜਿਹੜਾ ਬੰਦਾ ਜਿਹੜਾ ਮਨੁੱਖ ਜਿਹੜਾ ਚੇਤਨ ਮਨੁੱਖ ਬਣ। ਹੁਣ ਜਿਹੜੀ ਘਾਟ ਇਹੀ ਹੈ ਕਿ ਜਿੰਨੀਆਂ ਸਮੱਸਿਆਵਾਂ ਅੱਜ ਦੇ ਸਾਨੂੰ ਆ ਰਹੀਆਂ, ਕਿਤੇ ਨਾ ਕਿਤੇ ਇਹ ਚੇਤਨਾ ਜਿਹੜਾ ਚੇਤਨ ਮਨੁੱਖ ਅਸੀਂ ਨਹੀਂ ਬਣਾ ਸਕੇ।
ਕੀ ਕੀਤਾ ਜਾ ਸਕਦਾ?
ਇਹ ਇਹਦੇ ਨਾਲ ਮੈਨੂੰ ਇਹ ਲੱਗਦਾ ਕਿ ਜਿਹੜਾ ਮੂਲ ਕਾਰਨ ਹੈ ਇਹਦੇ 'ਚ ਜਿਹੜੀ ਰੁਕਾਵਟ ਪਈ ਹੈ, ਉਹ ਮਤਲਬ ਜਿਹੜੀ ਪੱਛਮੀ ਸਰਮਾਏਦਾਰੀ ਜਿਹੜੀ ਉਹ ਬੁਨਿਆਦੀ ਤੌਰ ਤੇ ਉਹਦੇ 'ਚ ਉਹਦੇ ਚੇਤਨਾ ਉਹਦੇ ਚੋਂ ਮਾਈਨਸ ਹੈ। ਉਹ ਮਤਲਬ ਜਿਹੜੀ ਉਹ ਉਹਦਾ ਜਿਹੜਾ ਸਾਰਾ ਹੈ ਹੀ ਜਿਹੜਾ ਉਹ ਮਤਲਬ ਮੂਲ ਪ੍ਰਵਿਰਤੀਆਂ ਦੇ ਖੜੀ ਹੈ ਬੇਸਿਕ। ਉਹ ਮਨੁੱਖ ਨੂੰ ਮਤਲਬ ਇਹ ਕਹਿੰਦੇ ਤੈਨੂੰ ਤੇ ਵੀ ਤੇਰੇ ਜਿਹੜੀ ਇਹਦੀ ਹੋਂਦ ਹੈ ਜਾਂ ਜਾਂ ਤੇਰਾ ਜੀਵਨ ਦਾ ਮੰਤਵ ਹੀ ਹੈ ਕਿ ਆਪਣੀਆਂ ਜਿਹੜੀਆਂ ਜੋ ਮੂਲ ਪ੍ਰਵਿਰਤੀਆਂ ਨੇ ਇਹਨਾਂ ਦਾ ਜਿਹੜੇ ਉਹ ਪੂਰਾ ਕਰਨਾ ਇਹਨਾਂ ਦੀਆਂ ਜੋ। ਲੇਕਿਨ ਇਹ ਵੀ ਇੱਕ ਠੀਕ ਹੈ ਕਿ ਮੈਂ ਨਹੀਂ ਮੰਨਦਾ ਕਿ ਉਹ ਹੈ ਨਹੀਂ, ਬੇਸਿਕ ਇਨਸਟਿੰਕਟਸ ਵੀ ਕੁਦਰਤੀ ਨੇ ਕਿ ਜਿਹੜੇ ਜਿਹੜੇ ਇਹ ਸਾਡੀ ਜਿਹੜੀ ਬਾਇਓਲੋਜੀਕਲ ਜਿਹੜੀ ਹੋਂਦ ਹੈ ਉਹਨੂੰ ਮਤਲਬ ਕਾਇਮ ਰੱਖਣ ਲਈ ਕੁਦਰਤ ਨੇ ਤੁਹਾਨੂੰ ਦਿੱਤੇ ਨੇ, ਉਹਨਾਂ ਦੀ ਵੀ ਅਹਿਮੀਅਤ ਹੈ। ਇਹ ਨਹੀਂ ਕਿ ਅਸੀਂ ਇਹਨਾਂ ਚੀਜ਼ਾਂ ਨੂੰ ਕਹੀਏ ਕਿ, ਲੇਕਿਨ ਇਹ ਸਵਾਲ ਇਹ ਆਉਂਦਾ ਵੀ ਅਲਟੀਮੇਟਲੀ ਆਖਰੀ ਬੰਦਾ ਮਨੁੱਖ ਜਿਹੜਾ ਮਤਲਬ ਉਹ ਮਤਲਬ ਕੀ ਇਹਨਾਂ ਦੇ ਨਾਲ ਹੀ ਉਹਦੀ ਪੂਰਾ ਹੋ ਜਾਂਦਾ ਉਹਦਾ ਉਹਦਾ ਜੀਵਨ ਸਫ਼ਰ ਜਿਹੜਾ? ਨਹੀਂ, ਮੈਨੂੰ ਲੱਗਦਾ ਕਿ ਉਹ ਜਿੰਨਾ ਚਿਰ ਮਨੁੱਖ ਜਿਹੜਾ ਚੇਤਨ ਮਨੁੱਖ ਨਹੀਂ ਬਣਦਾ ਤਾਂ ਅਧੂਰਾ ਹੈ। ਅਧੂਰਾ ਅਧੂਰੇਪਣ ਦਾ ਜਿਹੜੀ ਸਮੱਸਿਆ ਜਿਹੜੀ ਜਿਹੜੀ ਆਪਾਂ ਜਿਹੜੀ ਹੈ ਨਾ, ਠੀਕ ਹੈ ਮਾਰਕਸ ਨੇ ਏਲੀਨੇਸ਼ਨ ਕਿਹਾ ਹੈਗਾ, ਏਲੀਨੇਸ਼ਨ ਦਾ ਵੀ ਮਤਲਬ ਇਹ ਕਿ ਮੂਲ ਤੋਂ, ਗੁਰਬਾਣੀ ਵੀ ਇਹ ਕਹਿੰਦੇ ਮਨ ਤੋਂ ਜੋਤ ਸਰੂਪ ਆਪਣਾ ਮੂਲ ਪਹਿਚਾਣ, ਵੀ ਬੰਦਾ ਜਿਹੜਾ ਉਹਦੇ ਵਿੱਚ ਉਹ ਜਿਹੜਾ ਨਾ ਆਪਣੀ ਅਸਲੀਅਤ ਨੂੰ ਜਿਹੜਾ ਮਨੁੱਖ ਜਿਹੜਾ ਹੈਗਾ ਨਹੀਂ ਸਮਝ ਰਿਹਾ, ਜਿਹੜੇ ਆਪਣੇ ਮੂਲ ਤੱਤ ਨੂੰ। ਤਾਂ ਇਹ ਸਰਮਾਏਦਾਰੀ ਨਿਜ਼ਾਮ ਦੇ ਵਿੱਚ ਸੰਭਵ ਨਹੀਂ ਹੈ ਮੈਨੂੰ ਕਿ ਅਲਟੀਮੇਟਲੀ ਜੇ ਦੋ ਹੀ ਗੱਲਾਂ ਹੋਣਗੀਆਂ।
ਇਹ ਸਰਮਾਏਦਾਰੀ ਨਿਜ਼ਾਮ ਦਾ ਫਿਰ ਖਾਤਮਾ ਕਿਵੇਂ ਹੋ ਸਕਦਾ?
ਇਹੀ ਹੈ ਜੀ, ਇਹ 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 ਜਿਹੜੀ ਚੀਜ਼ ਹੈ ਕਿ ਜਦੋਂ ਮਨੁੱਖ ਚੇਤਨ ਹੋਣਗੇ ਹੈ ਜੀ, ਔਰ ਜਿਹੜੀ ਚੇਤਨਾ ਅੱਜ ਜਿਹੜੀ ਹੈ।
ਅੱਜ ਦੀ ਜਿਹੜੀ ਚੇਤਨਾ ਜਿਹੜੀ ਉਹ ਉਹ ਮਨੁੱਖੀ ਚੇਤਨਾ, ਮੈਨੂੰ ਇਹ ਲੱਗਦਾ ਕਿ ਇਹ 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 ਜਿੱਦਾਂ ਨਾ ਪਹਿਲਾਂ ਜਿਹੜੀ ਜਿਹੜਾ ਇਹ ਸੀ, ਜਿਹੜੀ ਵਿਗਿਆਨ ਦੀ ਜ਼ਿਆਦਾ ਜਿਹੜੀ ਮਤਲਬ ਮਾਡਰਨਿਟੀ ਹੈ, ਇਹ ਪੱਛਮ ਚ ਮਤਲਬ ਆਈ
ਚਲੋ।
ਲੇਕਿਨ ਮੈਨੂੰ ਇਹ ਲੱਗਦਾ ਕਿ ਜਿਹੜਾ ਮਨੁੱਖ ਨੂੰ ਚੇਤ ਦੁਬਾਰਾ ਚੇਤੰਨ ਮਨੁੱਖ ਬਣਾਉਣ ਦੀ ਪ੍ਰਕਿਰਿਆ ਹੈ, ਉਹ ਪੂਰਬੀ ਜਿਹੜਾ ਉਹ ਪੂਰਬ ਕਰੇਗਾ।
ਹੂੰ
ਮਤਲਬ ਇਹ ਇਹ ਪੱਛਮ ਸੰਭਵ ਹੀ ਨਹੀਂ। ਪੱਛਮੀ ਸਮਾਜ ਦੇ ਵਿੱਚ ਹੁਣ ਜਿਹੜਾ ਹੈ ਮਤਲਬ ਜਿਹੜਾ ਉਹ ਮਤਲਬ ਇਹ ਜੇ ਜਿਸ ਰਾਹ ਤੇ ਉਹ ਤੁਰੇ ਹੋਏ, ਉਹਦਾ ਰਾਹ ਵਿਨਾਸ਼ ਹੀ ਹੈ।
ਹੂੰ
ਉਹ ਇਹ ਜੇ ਮਤਲਬ ਜਿਵੇਂ ਤੁਸੀਂ ਕਿਹਾ ਕਿ ਯੂਕਰੇਨ ਦੀ ਲੜਾਈ, ਮਤਲਬ ਇਹ ਜਿਹੜਾ ਤੁਸੀਂ ਬੜਾ ਜਦੋਂ ਕਿਹਾ ਸੀ ਕਿ ਦੇਖੋ ਅਸੀਂ ਸਮਝਦੇ ਸੀ ਕਿ ਮਨੁੱਖ ਨੇ ਬੜਾ ਵੀ ਸੈਕੰਡ ਵਰਲਡ ਵਾਰ ਤੱਕ ਤੇ ਹੋਰ ਲੜਾਈਆਂ ਤੱਕ ਬੜੀ ਕੁੱਟ ਖਾ ਲਈ ਤੇ ਹੁਣ ਉਹ ਮਤਲਬ ਬੰਦਾ ਸਮਝ ਜਾਏਗਾ।
ਹੂੰ
ਸਮਝ ਤੋਂ ਮਤਲਬ ਇਹ ਚੇਤੰਨ ਹੋ ਜਾਏਗਾ ਨਾ, ਚੇਤੰਨ ਹੋ ਜਾਏਗਾ। ਲੇਕਿਨ ਉਹ ਨਹੀਂ ਹੋਇਆ। ਜ਼ਾਹਿਰ ਹੈ ਕਿ ਨਹੀਂ ਹੋਇਆ ਕਿ ਉਹ ਉਹ ਸਿੱਖਿਆ ਨਹੀਂ ਉਹਨੇ, ਮਤਲਬ ਉਸ ਤੋਂ ਅੱਗੇ ਹੋਰ ਭਿਆਨਕ ਲੜਾਈਆਂ ਜਿਹੜੀ ਅੱਗੇ ਪਈਆਂ। ਔਰ ਜੇ ਤੁਸੀਂ ਦੇਖ ਲਓ ਕਿ ਮਤਲਬ ਕੋਈ ਛੋਟੇ ਜਿਹੇ
ਤੁਸੀਂ ਨਾ ਕੁਝ ਲਿਖਤਾਂ ਦੇ ਵਿੱਚ ਇੱਕ ਗੱਲ ਲਿਖੀ ਹੈ ਕਿ ਪੱਛਮ ਦਾ ਜਿਹੜਾ ਗਿਆਨ ਸੀ, ਖਾਸ ਕਰਕੇ ਸੋਸ਼ਲ ਸਾਇੰਸਸ, ਉਹਦਾ ਜਿਹੜੀ ਕਲਮੀਨੇਸ਼ਨ ਜਾਂ ਉਹਦਾ ਜਿਹੜਾ ਸਿੱਟਾ, ਸਿਖਰ, ਸਾਰ, ਤੱਤ, ਨਿਚੋੜ ਆ ਜਿਹੜਾ, ਉਹ ਮਾਰਕਸ ਦੇ ਵਿੱਚ ਨਿਕਲਿਆ ਹੈ।
ਬਿਲਕੁਲ, ਹਾਂਜੀ
ਤੁਸੀਂ ਕਹਿੰਦੇ ਆ ਕਿ ਜਿਹੜਾ ਭਾਰਤੀ ਦਰਸ਼ਨ ਜਾਂ ਏਸ਼ੀਅਨ ਫਿਲਾਸਫੀ ਸੀ ਬੁੱਧ ਤੋਂ ਲੈ ਕੇ, ਉਹਦਾ ਜਿਹੜਾ ਸਿਖਰ ਹੈ ਜਾਂ ਜਿਹੜਾ ਉਹਦਾ ਤੱਤ ਆ, ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆ ਗਿਆ।
ਹਾਂਜੀ, ਗੁਰੂ ਗ੍ਰੰਥ ਸਾਹਿਬ, ਹਾਂਜੀ,
ਤੇ ਜਿੰਨੀ ਦੇਰ ਇਹਨਾਂ ਦੋਹਾਂ ਸਾਇੰਸਸ ਦਾ ਮੇਲ ਨਹੀਂ ਹੁੰਦਾ ਜਾਂ ਦੋਹਾਂ ਜੀਵਨ ਸ਼ੈਲੀ ਸੋਚਣ ਦਾ ਢੰਗ ਆ ਜਿਹੜਾ ਉਹ ਇੱਕ ਨਹੀਂ ਹੁੰਦਾ, ਉਨੀ ਦੇਰ ਮਨੁੱਖਤਾ ਦਾ ਨਹੀਂ।
ਸੁਮੇਲ,
ਤੁਹਾਡੀਆਂ ਲਿਖਤਾਂ ਦੇ ਵਿੱਚ ਕਿਤੇ ਨਾ ਕਿਤੇ ਇਹ ਗੱਲ ਸਾਰੀ ਫੈਲੀ ਹੋਈ।
ਹਾਂਜੀ, ਇਹ ਠੀਕ ਹੈ, ਤੁਸੀਂ ਠੀਕ ਹੈ, ਠੀਕ ਹੈ ਤੁਹਾਡੀ ਗੱਲ।
ਅ ਬਹੁਤ ਸਾਰੇ ਬੰਦੇ ਆ ਕਿ ਜਿਹੜੇ ਵਿਗਿਆਨੀ ਨੇ, ਸਮਾਜ ਦੇ ਵਿੱਚ ਤਬਦੀਲੀ ਚਾਹੁੰਦੇ ਆ, ਪਰ ਉਹ ਕਹਿੰਦੇ ਆ ਕਿ ਇਹਦੇ ਵਿੱਚ ਧਰਮ ਬਹੁਤ ਅੜਿੱਕਾ ਵੱਡਾ।
ਹਾਂਜੀ,
ਬਹੁਤ ਸਾਰੇ ਬੰਦੇ ਉਲਟ ਆ ਕਿ ਜਿਹੜੇ ਕਹਿੰਦੇ ਕਿ ਧਰਮ ਦਾ ਤਾਂ ਸਾਇੰਸ ਨੇ ਨਾਸ ਕੀਤਾ ਹੈਗਾ, ਜਿਹੜਾ ਬੰਦਾ ਪਹਿਲਾਂ ਧਾਰਮਿਕ ਨਹੀਂਗਾ ਉਹ ਬੰਦਾ ਤਾਂ ਵਿਗਿਆਨੀ ਵੀ ਨਹੀਂ ਹੋ ਸਕਦਾ। ਇਹ
ਦੇਖੋ ਨਾ, ਇਹ ਤੁਸੀਂ ਆਪਾਂ ਆਇਨਸਟਾਈਨ ਦੀ ਗੱਲ ਕੀਤੀ ਸੀ ਕਿ ਆਇਨਸਟਾਈਨ ਨੇ ਮਤਲਬ ਇਹ ਗੱਲ ਕਹੀ ਨਾ ਕਿ ਜਿਹੜਾ ਜਿਹੜਾ
ਹੂੰ ਧਰਮ ਆ ਉਹ ਲੰਗੜਾ ਲੰਗੜਾ ਤੇ ਧਰਮ ਆ ਜਿਹੜਾ ਅੰਨੀ।
ਰਿਲੀਜਨ ਵਿਦਆਊਟ ਸਾਇੰਸ, ਹਾਂਜੀ, ਉਹ ਮਤਲਬ ਤੇ ਜੇ ਸਾਇੰਸ ਜਿਹੜੀ ਹੈ ਉਹ ਧਰਮ ਤੋਂ ਬਿਨਾਂ ਅੰਨੇ। ਤੋ ਮਤਲਬ ਇਹ ਜਿਹੜਾ ਟਕਰਾਅ ਨਹੀਂ ਹੈ। ਗੱਲ ਇਹ ਹੈਗੀ ਕਿ ਮਤਲਬ ਸਾਇੰਸ ਐਂਡ ਸਪਿਰਚੁਅਲਿਟੀ ਜਿਹੜੀ ਇਹ ਮਤਲਬ ਆਪਸ ਦੇ ਵਿਰੋਧੀ ਨਹੀਂ ਹੈ।
ਹੂੰ ਹੂੰ
ਸਿਰਫ ਇੱਕ ਸਾਇੰਸ ਜਿਹੜੀ ਹੈ ਉਹ ਮਤਲਬ ਜਿਹੜੇ ਜਿਹੜੀ ਚੀਜ਼ ਅਸੀਂ ਇੰਦਰੀਆਂ ਨਾਲ ਜਿਹੜੀ ਮਹਿਸੂਸ ਕਰ ਸਕਦੇ ਹਾਂ, ਗਿਆਨ ਜਿਹੜਾ ਉੱਥੇ ਤੱਕ ਉਹਦੀ ਸੀਮਤ ਹੈ।
ਹੂੰ
ਲੇਕਿਨ ਗਿਆਨ ਉਸ ਤੋਂ ਪਰੇ ਜਿਹੜਾ ਗਿਆਨ ਹੈ, ਜਿਹੜਾ ਹਾਲੇ ਸਾਡੇ ਇੰਦਰੀਆਂ ਦੇ ਅਸੀਂ ਨਹੀਂ ਸਮਝਿਆ, ਉਹ ਮਤਲਬ ਸਪਿਰਚੁਅਲਿਟੀ ਹੈ ਜਿਹੜੀ ਉਹ ਤੋਂ ਧਰਮ ਦੀ ਜਿਹੜੀ ਤੁਸੀਂ ਗੱਲ ਕੀਤੀ ਹੈ, ਹੁਣ ਸਾਰੀ ਗੱਲ ਇੱਥੇ ਪੂਰਬ ਦੀ, ਪੂਰਬ ਦੀ ਜੇ ਧਰਮ ਜਿਹੜਾ ਸੰਕਲਪ ਪੂਰਬੀ ਸੰਕਲਪ ਹੈ।
ਹੂੰ
ਧਰਮ ਦਾ ਕੋਈ ਪੱਛਮ ਦੇ ਵਿੱਚ ਧਰਮ ਨਹੀਂ, ਰਿਲੀਜਨ ਤਾਂ ਹੈ, ਧਰਮ ਨਹੀਂ। ਧਰਮ ਜਿਹੜਾ ਹੈਗਾ, ਜੇ ਅਸੀਂ ਧਰਮ ਕਹੀਏ, ਧਰਮ ਜਿਹੜਾ ਹੈਗਾ ਉਹ ਉਹਦੇ ਮਤਲਬ ਜਿਹੜੀ ਡੈਫੀਨੇਸ਼ਨ ਜੇ ਪੂਰਬ ਦੇ ਵਿੱਚ ਜਿਹੜੀ ਹੈ, ਮਹਾਭਾਰਤ ਦੇ ਵਿੱਚ ਦਸ ਧਰਮ ਦੇ ਜਿਹੜੇ ਗੁਣ ਦੱਸੇ, ਲਗਭਗ ਸਾਰੇ ਚੰਗੇ ਮਨੁੱਖੀ ਗੁਣਾਂ ਨੂੰ ਧਰਮ ਕਿਹਾ। ਇੱਕ ਇੱਕ ਕਰੈਕਟਰ ਮਹਾਭਾਰਤ ਦੂਜੇ ਨੂੰ ਦੱਸਦਾ ਧਰਮ ਕੀ ਹੁੰਦਾ ਹੈ, ਤੇ ਉਹ ਦੱਸ ਰਿਹਾ ਕਿ ਦਸ ਜਿਹੜੇ ਅੱਛੇ ਮਨੁੱਖੀ ਗੁਣ ਜਿੰਨੇ ਵੀ ਸੋਚ ਸਕਦੇ ਉਹ ਧਰਮ। ਲੇਕਿਨ ਗੁਰਬਾਣੀ ਦੇ ਵਿੱਚ ਜਿਹੜਾ ਧਰਮ ਹੈ ਉਹ ਮਤਲਬ ਜਿਹੜਾ ਹੈਗਾ ਉਹ ਹੈ ਕਿ ਸਭ ਤੋਂ ਜ਼ਿਆਦਾ ਜਿਹੜਾ ਐਥਿਕਸ, ਜਿਹੜਾ ਮੁੱਖ ਪੱਖ ਨੈਤਿਕਤਾ ਹੈ। ਗੁਰਬਾਣੀ ਨੇ ਸਰਵ ਧਰਮ ਮੈਂ ਸ਼੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਬੰਦੇ ਦੇ ਤੋਂ ਮਤਲਬ ਧਰਮ ਜਿਹੜਾ ਹੈਗਾ ਅਸੀਂ ਉਹਨੂੰ ਰਿਲੀਜਨ ਨਾਲ ਕਨਫਿਊਜ਼ ਕਰ ਦਿੰਦੇ, ਜਿਹੜਾ ਵੈਸਟਰਨ ਕਨਸੈਪਟ ਹੈ। ਧਰਮ ਜਿਹੜਾ ਹੈ ਹੀ ਨਹੀਂ, ਰਿਲੀਜਨ ਪੰਥ ਹੈ ਜਾਂ ਮਤਲਬ ਮਜ਼ਹਬ ਹੈ। ਜਿਹੜਾ ਧਰਮ ਹੈਗਾ ਇਹ ਮਤਲਬ ਨੈਤਿਕਤਾ ਯੂਨੀਵਰਸਲ ਹੈ। ਧਰਮ ਜਿਹੜਾ ਸਾਰੀ ਮਨੁੱਖਤਾ ਦਾ ਇੱਕੋ ਹੀ ਧਰਮ ਹੈ। ਮਤਲਬ ਇਹ ਸਿੱਖ, ਹਿੰਦੂ, ਮੁਸਲਮਾਨ ਇਹ ਧਰਮ ਨਹੀਂ, ਇਹ ਇਹ ਮਜ਼ਹਬ ਨੇ ਜਾਂ ਮਤਲਬ ਰਿਲੀਜਨ ਨੇ। ਤੇ ਇੱਦਾਂ ਹੀ ਹੁਣ ਕ੍ਰਿਸਚਨ ਉੱਥੇ ਕਿਉਂਕਿ ਪੱਛਮ 'ਚ ਕੋਈ ਹੈ ਨਹੀਂ ਸੀ ਕਨਸੈਪਟ, ਉੱਥੇ ਰਿਲੀਜਨ ਨੂੰ ਉਹਨਾਂ ਨੇ ਮਤਲਬ ਕ੍ਰਿਸਚੀਅਨਿਟੀ ਮੁੱਖ ਰਿਲੀਜਨ ਤੇ ਰਿਲੀਜਨ ਦੀ ਗੱਲ ਕੀਤੀ ਹੈ। ਲੇਕਿਨ ਸਾਡੇ ਬੁੱਧ ਨੇ ਵੀ ਧਰਮ ਦੀ ਗੱਲ ਕੀਤੀ ਹੈ, ਗੁਰੂ ਗ੍ਰੰਥ ਸਾਹਿਬ ਵੀ ਧਰਮ ਦੀ ਗੱਲ ਹੈ। ਤੋ ਧਰਮ ਜਿਹੜਾ ਹੈਗਾ, ਜੇ ਆਪਾਂ ਧਰਮ ਦੇ ਜੇ ਚਲੋ ਵੱਖ-ਵੱਖ ਪਸਾਰ ਨੇ, ਪਰ ਮੁੱਖ ਪਸਾਰ ਐਥਿਕਸ ਹੈਗਾ, ਹੈ ਨੈਤਿਕਤਾ। ਤਾਂ ਉਹਦੇ ਵਿੱਚ ਤਾਂ ਕਿਸੇ ਨੂੰ ਕੋਈ ਮਤਲਬ ਦੋ ਰਾਏ ਹੋ ਨਹੀਂ ਸਕਦੀ ਨਾ ਵੀ ਨੈਤਿਕਤਾ ਤਾਂ ਜ਼ਰੂਰੀ ਹੈ ਮਨੁੱਖਤਾ ਦੇ ਵਿੱਚ।
ਇਸ ਸੈਗਮੈਂਟ ਇਸ ਸੈਗਮੈਂਟ ਦਾ ਹੀ ਆਖਰੀ ਸਵਾਲ। ਇੱਕ ਗੱਲ ਕਹੀ ਜਾਂਦੀ ਹੈਗੀ ਹੈ ਕਿ ਅੱਜ ਕੱਲ੍ਹ ਇੱਕ ਵਰਤਾਂਤ ਚੱਲਿਆ ਹੋਇਆ, ਕਹਾਣੀ ਚੱਲੀ ਹੋਈ ਆ ਕਿ ਮੋਦੀ ਸਾਹਿਬ ਕਹਿੰਦੇ ਅਸੀਂ ਵਿਸ਼ਵ ਗੁਰੂ ਬਣਾਂਗੇ। ਤੁਸੀਂ ਵੀ ਕਹਿੰਦੇ ਆ ਕਿ ਵਿਸ਼ਵ ਗੁਰੂ ਬਣ ਸਕਦਾ ਹੈ। ਮੋਦੀ ਸਾਹਿਬ ਵਾਲਾ ਵਿਸ਼ਵ ਗੁਰੂ ਬਣੂਗਾ?
ਨਹੀਂ, ਦੇਖੋ ਜਿਹੜੀ ਗੱਲ ਹੈ ਕਿ ਬੇਸ਼ੱਕ ਇੱਕ ਗੱਲ ਜਿਹੜੀ ਹੈ ਕਿ ਕੀ ਮੈਨੂੰ ਇਹ ਲੱਗਦਾ ਕਿ ਪੂਰਬ ਜਿਹੜਾ ਹੈਗਾ ਉਹ ਮਤਲਬ ਜਿਹੜਾ ਦੁਬਾਰਾ ਜਿਹੜੀ ਮਨੁੱਖੀ ਚੇਤਨਾ ਜਿਹੜੀ ਲਿਆਣੀ ਉਹਦੇ 'ਚ ਉਹਦੀ ਬੜੀ ਵੱਡੀ ਉਹਦੀ ਅਗਵਾਈ ਕਰੇਗਾ ਪੂਰਬ। ਮੈਂ ਹੁਣ ਸਵਾਲ ਇਹ ਹੈ ਕਿ ਮਤਲਬ ਜਿਹੜਾ ਹੈਗਾ ਜੇ ਮੋਦੀ ਸਾਹਿਬ ਕਿਸ ਤਰ੍ਹਾਂ ਮਹਿਸੂਸ ਕਰਦੇ ਆ ਕਿ ਅਸਲ ਦੇ ਵਿੱਚ ਪੂਰਬ ਦਾ ਜਿਹੜਾ ਕੀ ਭੂਮਿਕਾ ਹੈਗੀ, ਮੈਨੂੰ ਮਤਲਬ ਮੈਂ ਤਾਂ ਆਪਣੀ ਗੱਲ ਕਰ ਸਕਦਾ ਵੀ ਮੈਨੂੰ ਜਿਹੜਾ ਲੱਗਦਾ ਵੀ ਵੀ ਮੈਨੂੰ ਇਹ ਲੱਗਦਾ ਕਿ ਪੂਰਬ ਦੇ ਵਿੱਚ ਜਿਹੜਾ ਧਰਮ ਹੈ ਹੁਣ ਉਹ ਮਤਲਬ ਜਿੱਦਾਂ ਸੀ ਕਿ ਧਰਮ ਦਾ ਜਿਹੜਾ ਸੰਕਲਪ ਹੈ ਹੀ ਸਰਵ ਵਿਆਪਕ ਹੈ, ਮਤਲਬ ਉਹ ਯੂਨੀਵਰਸਲ ਹੈ। ਹੁਣ ਕੀ ਮੋਦੀ ਸਾਹਿਬ ਵੀ ਧਰਮ ਨੂੰ ਉਸ ਰੂਪ 'ਚ ਲੈ ਰਹੇ ਨੇ, ਇਹ ਮਤਲਬ ਤੁਸੀਂ ਵੀ ਮਤਲਬ ਹਾਲੇ ਇਹ ਸਪਸ਼ਟ ਨਹੀਂ ਹੋ ਰਿਹਾ ਕਿ ਮਤਲਬ ਕੀ ਉਹ ਮਤਲਬ ਜਿਹੜੀ ਜਿਹੜੀ ਧਰਮ ਦੀ ਸਰਵ ਵਿਆਪਕਤਾ ਹੈ ਯੂਨੀਵਰਸੈਲਿਟੀ ਹੈ।
ਨਹੀਂ, ਪਰ ਉਹਨਾਂ ਨੇ ਤਾਂ ਸਪਸ਼ਟ ਹੀ ਕਹਿ ਦਿੱਤਾ ਨਾ ਕਿ ਵੀ ਜਿਹੜਾ ਬੁੱਧ, ਜੈਨ ਤੇ ਸਿੱਖ ਤੇ ਹਿੰਦੂ ਧਰਮ ਆ, ਇਹੀ ਧਰਮ ਨੇ, ਬਾਕੀ ਤਾਂ ਉਹਨਾਂ ਨੂੰ ਕ੍ਰਿਸਚੀਅਨ ਹੋਏ ਜਾਂ ਮੁਸਲਮਾਨ ਹੋਏ, ਉਹਨਾਂ ਨੂੰ ਤਾਂ ਉਹ ਕਹਿ ਦਿੰਦੇ ਕਿ ਬਾਹਰੋਂ ਆਏ।
ਹਾਂ, ਨਹੀਂ, ਗੱਲ ਤਾਂ ਹੈ ਨਾ ਕਿ ਆਪਾਂ ਜਿੱਥੇ ਜਦੋਂ ਯੂਨੀਵਰਸੈਲਿਟੀ ਦੀ ਗੱਲ ਆ ਗਈ, ਸਰਵ ਵਿਆਪਕਤਾ ਦੀ, ਫਿਰ ਅੰਦਰ ਤੇ ਬਾਹਰ ਦੀ ਤਾਂ ਗੱਲ ਖਤਮ ਹੋ ਗਈ। ਜਿਹੜੀ ਚੀਜ਼ ਸਰਵ ਵਿਆਪਕ ਹੈ, ਉਹਦੇ ਉਹਦਾ ਤਾਂ ਕੋਈ ਸੀਮਾ ਨਹੀਂ ਹੈ, ਨਾ ਉਹਨੂੰ ਤੇ ਪੂਰਬ ਦੇ ਕਹਿ ਨਾ ਪੱਛਮ ਕਹਿ ਸਕਦੇ। ਹੁਣ ਗੱਲ ਇਹ ਹੈਗੀ, ਤੁਸੀਂ ਜਿਵੇਂ ਕਿਹਾ ਕਿ ਜਿਹੜਾ ਬੇਸ਼ੱਕ ਧਰਮ ਦਾ ਜਿਹੜਾ ਸੰਕਲਪ ਹੈ ਜਾਂ ਫਿਲਾਸਫੀਕਲ ਜਿਹੜਾ ਹੈਗਾ, ਉਹ ਮਤਲਬ ਪੂਰਬ ਕੋਲ ਹੈ ਇਸ ਵੇਲੇ। ਲੇਕਿਨ ਹੁਣ ਕਈ ਲੋਕ ਮੈਨੂੰ ਇਹ ਵੀ, ਜਦੋਂ ਆਪਾਂ ਸੁਮੇਲ ਦੀ ਗੱਲ ਕਰਦੇ ਹਾਂ ਗੁਰੂ ਗ੍ਰੰਥ ਸਾਹਿਬ ਤੇ ਮਾਰਕਸਵਾਦ ਦੀ, ਹੁਣ ਮੈਂ ਇਹ ਵੀ ਕਹਿੰਦਾ ਕਿ ਜੇ ਮੁਕੰਮਲ ਫਲਸਫਾ ਹੈ ਦੁਨੀਆ ਦੇ ਵਿੱਚ ਤਾਂ ਗੁਰੂ ਗ੍ਰੰਥ ਸਾਹਿਬ ਦਾ ਫਲਸਫਾ ਮੁਕੰਮਲ ਹੈ, ਕਿਉਂਕਿ ਬਾਕੀ ਫਲਸਫੇ ਤੋਂ ਉਹ ਨਾ ਸਾਰੇ ਜੀਵਨ ਦੇ ਪੱਖਾਂ ਨੂੰ ਸੰਬੋਧਿਤ ਪੂਰੀ ਤਰ੍ਹਾਂ ਨਹੀਂ, ਲੇਕਿਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇੱਕ ਵਿਲੱਖਣਤਾ ਹੈ ਕਿ ਇਹਦੇ ਵਿੱਚ ਜਿਹੜੇ ਜੀਵਨ ਦੇ ਚਾਰ ਮੁੱਖ ਪੱਖ ਹੈ, ਧਰਮ, ਅਰਥ, ਕਾਮ ਤੇ ਮੋਕਸ਼, ਇਹ ਸਾਰਿਆਂ ਨੂੰ ਸੰਬੋਧਿਤ ਹੈ। Comprehensive philosophy of life, ਮਤਲਬ ਜੀਵਨ, ਸਮੁੱਚੀ ਜੀਵਨ ਜਾਂਚ ਹੈ। ਹਾਂਜੀ, ਤੋ ਉਹਦੇ ਵਿੱਚ ਜਿਹੜਾ ਉਹ ਫਿਰ ਕਈ ਮੈਨੂੰ ਕਹਿੰਦੇ ਜਦ ਤੁਸੀਂ ਇੱਕ ਬੰਨੇ ਇਹ ਕਹਿ ਰਹੇ ਹੋ ਕਿ ਮੇਰੇ ਤੇ ਸਵਾਲ ਹੋਇਆ ਵੀ ਜਦ ਗੁਰੂ ਗ੍ਰੰਥ ਸਾਹਿਬ ਮੁਕੰਮਲ ਫਲਸਫਾ ਹੈ, ਫਿਰ ਮਾਰਕਸਵਾਦ ਦੀ ਕੀ ਸਾਰਥਕਤਾ ਬਣਦੀ? ਤਾਂ ਉਹਦਾ ਮੇਰਾ ਇਹੀ ਜਵਾਬ ਹੁੰਦਾ ਹੈ ਵੀ ਕਿਉਂ ਸੁਮੇਲ ਦੀ ਲੋੜ, ਕਿ ਠੀਕ ਹੈ ਕਿ ਫਲਸਫਾ ਮੁਕੰਮਲ ਹੈ, ਲੇਕਿਨ ਜਿਹੜਾ ਮਾਰਕਸਵਾਦ ਕੋਲ ਇੱਕ ਤਜਰਬਾ ਹੈ, ਜਿਹੜਾ ਕਿ ਮਤਲਬ ਜਿਹੜਾ ਅੱਜ ਦਾ ਜਿਹੜਾ ਸਮਾਜ ਹੈ, ਇੱਕ ਸਮਾਜ ਦਾ ਜਿਹੜਾ ਸਰਮਾਏਦਾਰੀ ਦਾ ਜਿਹੜਾ ਕੈਪੀਟਲਿਜ਼ਮ ਦਾ ਜਿਹੜਾ ਇਹਦੀ ਇਹਦੀ ਕਾਰਜਸ਼ੈਲੀ ਦੀ ਵਰਕਿੰਗ ਕੀ ਹੈ, ਉਸ ਨੂੰ ਜੇ ਕਿਸੇ ਨੇ ਸਮਝਿਆ ਤਾਂ ਉਹ ਮਾਰਕਸਵਾਦ ਨੇ ਸਮਝਿਆ। ਹੁਣ ਜੇ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਇੱਕ ਯੂਨੀਵਰਸ ਫਲਸਫਾ ਹੈ ਉਹਨੂੰ ਇੰਪਲੀਮੈਂਟ ਕਰਨਾ ਤਾਂ ਅੱਜ ਦੇ ਸਮਾਜ 'ਚ ਕਰਨਾ ਹੈ ਕਿ ਜਿਹੜਾ ਮਤਲਬ ਸਰਮਾਏਦਾਰੀ ਸਮਾਜ ਹੈ, ਤਾਂ ਉਹ ਜਿਹੜਾ ਮਾਰਕਸਵਾਦ ਦਾ ਜਿਹੜਾ ਤਜਰਬਾ ਹੈਗਾ ਉਹ ਸਾਡੇ ਲਈ ਬਹੁਤ ਜ਼ਰੂਰੀ ਹੈ। ਤਾਂ ਇਸ ਕਰਕੇ ਸਾਨੂੰ ਜਿਹੜੀ ਆ ਮਾਰਕਸਵਾਦ ਦੀ ਵੀ ਜਿਹੜੀ ਹੈ ਉਹ ਤਜਰਬੇ ਦੀ ਲੋੜ ਹੈ, ਉਹਦੇ ਬਿਨਾਂ ਵੀ ਗੱਲ ਨਹੀਂ ਬਣਦੀ। ਦੇ ਮਤਲਬ ਜਿਹੜਾ ਹੈਗਾ ਨਾ, ਸਾਡੇ ਕੋਲ ਫਲਸਫਾ ਤਾਂ ਹੈ, ਲੇਕਿਨ ਉਹ ਫਲਸਫਾ ਲਾਗੂ ਵੀ ਅਸੀਂ ਕਿਸੇ ਸਮਾਜ 'ਤੇ ਕਰਨਾ, ਉਹ ਸਮਾਜ ਦੇ ਸਾਨੂੰ ਜਿਹੜੀ ਬਣਤਰ, ਉਸ ਸਮਾਜ ਦੀ ਜਿਹੜੀ ਵਰਕਿੰਗ ਹੈ ਜਾਂ ਕਾਰਜਸ਼ੈਲੀ, ਉਹ ਵੀ ਸਮਝਣੀ ਪਏਗੀ, ਤਾਂ ਹੀ ਅਸੀਂ ਲਾਗੂ ਕਰ ਸਕਾਂਗੇ। ਤਾਂ ਉਹ ਸਾਨੂੰ ਜਿਹੜਾ ਉਹ ਗਿਆਨ ਜਿਹੜਾ ਉਹ ਤਜਰਬਾ ਜਿਹੜਾ ਉਹ ਸਾਨੂੰ ਮਾਰਕਸਿਜ਼ਮ ਤੋਂ ਹੀ ਮਿਲ ਸਕਦਾ, ਮਾਰਕਸਵਾਦ ਤੋਂ ਮਿਲ ਸਕਦਾ। ਇਸ ਕਰਕੇ ਮੈਨੂੰ ਇਹ ਲੱਗਦਾ ਕਿ ਮਨੁੱਖਤਾ ਦਾ ਜੇ ਕੁਝ ਬਣੇਗਾ ਆਖਰ ਇਹ ਦੋ ਜੇ ਫਲਸਫਿਆਂ ਦਾ ਜਿਹੜਾ ਉਹਦੇ ਵਿੱਚ ਪੂਰਬ ਔਰ ਪੱਛਮ ਦੋਵਾਂ ਦਾ ਸੁਮੇਲ ਹੋ ਜਾਂਦਾ।
ਤੋ ਬੇਸ਼ੱਕ ਅਸੀਂ ਫਿਲਾਸਫੀਕਲ ਅਗਵਾਈ ਜਿਹੜੀ ਹੈ ਉਹ ਮੰਨਦੇ ਹਾਂ ਕਿ ਪੂਰਬ ਕਰ ਰਿਹਾ ਔਰ ਕਰੇਗਾ, ਲੇਕਿਨ ਉਹਦੇ ਜਿਹੜਾ ਪੱਛਮ ਦਾ ਵੀ ਜਿਹੜਾ ਤਜਰਬਾ ਹੈ, ਉਹ ਮਤਲਬ ਕੋਈ ਵੀ ਜਿਹੜਾ ਇੱਕ ਹਿਸਟੋਰੀਕਲ ਐਕਸਪੀਰੀਅੰਸ ਹੈ, ਉਹਨੂੰ ਆਪਾਂ ਨਕਾਰ ਨਹੀਂ ਸਕਦੇ। ਉਸ ਨੂੰ ਵੀ ਆਪਾਂ ਉਹਨੂੰ ਇੰਟੈਗਰੇਟ ਕਰਨਾ ਪਏਗਾ, ਉਹਨੂੰ ਵਿੱਚ ਸ਼ਾਮਲ ਕਰਨਾ ਪਏਗਾ। ਤੋ ਜੇ ਮਨੁੱਖਤਾ ਦਾ ਕੋਈ ਭਵਿੱਖ ਬਣਦਾ ਹੈ ਹਾਂ, ਸੁਮੇਲ ਦੇ ਵਿੱਚੋਂ ਹੀ ਬਣਨਾ ਹੈ।
ਤਾਂ ਉਹ ਪੂਰਬ ਤੇ ਪੱਛਮ ਦਾ ਹਾਂ, ਮਾਰਕਸਿਜ਼ਮ ਤੇ ਗੁਰੂ ਗ੍ਰੰਥ ਸਾਹਿਬ ਦੇ ਸੁਮੇਲ ਚੋਂ
ਮੈਨੂੰ ਤਾਂ ਇਹੀ ਨਜ਼ਰ ਆਉਂਦਾ ਹੈ।
ਬਹੁਤ ਮਿਹਰਬਾਨੀ। ਅਗਲੇ ਸੈਗਮੈਂਟ ਦੇ ਵਿੱਚ ਅਸੀਂ ਗੱਲ ਕਰਾਂਗੇ ਜੀਓ ਪੋਲਿਟਿਕਸ ਦੀ ਜਾਂ ਵਰਲਡ ਪੋਲਿਟਿਕਸ ਦੀ। ਇਹ ਜਿਹੜਾ ਐਪੀਸੋਡ ਆ, ਇਹ ਮੁੱਖ ਤੌਰ ਤੇ ਦਰਸ਼ਨ ਦੇ ਨਾਲ, ਫਿਲਾਸਫੀ ਦੇ ਨਾਲ ਸੰਬੰਧਿਤ ਸੀ।